ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਵੀਰੋ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਕਿ ਕਿਹੜੇ ਲੋਗ ਹੈ ਜਿਹੜੇ ਧਰਮ ਦੇ ਨਾਂ ਤੋਂ ਲੜਦੇ ਆ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਆ ਕੇ ਬੇਨਤੀ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਨਿਰਵੈਰ ਹਿਰਦਾ ਸਾਰਿਆਂ ਨੂੰ ਇੱਕੋ ਹੀ ਸਲਾਹ ਦਿੰਦਾ ਲਬਾ ਲਬਕੁਨ ਦੰਬਦਮਨੋਸ਼ਕੁਨ ਗਮੇ ਹਰਦੋ ਆਲਮ ਫਰਾਮੋਸ਼ਕੁਨ ਦੋ ਜਹਾਨਾਂ ਦੇ ਰਮ ਜੇ ਤੋਂ ਦੂਰ ਕਰਨੇ ਨੇ ਮਿਟਾਣੇ ਨੇ ਦਮਾਂ ਦੇ ਪਿਆਲਿਆਂ ਦੇ ਖੁਦਾ ਦਾ ਨਾਮ ਭਰ ਲੈ ਤੇਰੇ ਪਿਆਲੇ ਖਾਲੀ ਨੇ ਖੜਕਦੇ ਬੈਠ ਜਿਨ੍ਹਾਂ ਦੇ ਦਮਾਂ ਵਿੱਚ ਕੁਝ ਨਹੀਂ ਹੁੰਦਾ ਉਹ ਹੀ ਰੋਲਾ ਰੱਪਾ ਬਹੁਤ ਪਾਉਂਦੇ ਨੇ ਇਹ ਵੀ ਮੈਂ ਉਸ ਕਰਾਂ ਧਾਰਮਿਕ ਝਗੜੇ ਵੀ ਹੋਈ ਕਰਦਣ ਜਿਨ੍ਹਾਂ ਦੇ ਦਮਾਂ 'ਚ ਕੱਖ ਕੱਖ ਵੀ ਕੋਈ ਕੁਝ ਵੀ ਨਹੀਂ ਚਾਹੇ ਇਸਲਾਮੀ ਜਗਤ ਦੇ ਝਗੜੇ ਹੋਵਨ ਇਹ ਮਸਬ ਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਵਨ ਚਾਹੇ ਹਿੰਦੂ ਧਰਗ ਜਗਤ ਦੇ ਚਾਵਨ ਧਰਮ ਦੇ ਨਾਂ ਤੇ ਉਹੀ ਝਗੜਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਨਹੀਂ ਇਹ ਵੀ ਮੈਰਜ਼ ਕਰਦੇ ਖਾਲੀ ਪਿਆਲੇ ਨੇ ਖੜਕਦੇ ਖੜਕਦੇ ਅਗਰੇ ਭਰੇ ਹੋਏ ਪਤਾ ਭਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂਚਾ ਘਟ ਬੋਲੇ ਭਰੇਆ ਹੋਏ ਸੋ ਕਬੂ ਨਾ ਲੋਨੇ ਥੋੜੇ ਜਿਹਾ ਦੋ ਘੁੱਟ ਕਿਧਰੇ ਹੈਗੇ ਨੇ ਖੜੇ ਦੇ ਪਾਣੀ ਦੇ ਕਿ ਉਹ ਛਣਕਦਾ ਜ਼ਿਆਦਾ ਚਲਦੇ ਆ ਆਵਾਜ਼ ਆਉਂਦੀ ਪਰ ਭਰੇ ਹੋਵੇ ਆਵਾਜ਼ ਕੋਈ ਨਹੀਂ ਖਾਮੋਸ਼ ਉਹ ਤੇ ਚੁੱਪ ਹੋ ਜਾਂਦੇ ਖਾਮੋਸ਼ ਹੋ ਜਾਂਦੇ ਉਹ ਡੋਲਦੇ ਨਹੀਂ ਖੜਕਦੇ ਨਹੀਂ ਟਕਰਾਂਦੇ ਨਹੀਂ ਜਿੱਥੇ ਕਿਤੇ ਟਕਰਾਓ ਵਾਲੀ ਗੱਲ ਹੋਵੇ ਹੱਥ ਜੋੜ ਦੇਣਗੇ ਇਹ ਵੀ ਮਹਿਰਜ਼ ਕਰਦੇ ਆ ਔਰ ਸਮ ਦ੍ਰਿਸ਼ਟ ਵੀ ਹੋ ਜਾਣਗੇ ਵਿਤਕਰਾ ਵੀ ਨਹੀਂ ਰਹੇਗਾ मैं पढ़ के हैरान होया एक मुसलमान नो आपस नो ईरान का एक सूफी संत है हाफिज़ा गर वसल खाही सुला कुनबा खासो आम रब का मिलाप है खुदा दा वसल चाना कर ले सोला सारे हर एक सुला कर ले બાહ મુસલમા અલ્લા અલ્લા બાહ નુદા રામ રામ તે રસ્તે ચ કોઈ મુસલમાન મિલ જાય સલામ અલયકુમ કર છડે અલ્લાહુ કર છડે હિન્દુ મિલ જાય રામ રામ કર છડે આદો મુસલમા તે મુસલમાન તે કેંદે જેڑا ઇસ્લામ દે ਝંડે થલે નહિ આયા કાફર એ નહિ કેંદા વિતકરાં દે જીણવાલા અજે મનો ਜਪ ਦੀ ਮੰਜ਼ਿਲ ਨੂੰ ਨਹੀਂ ਛੂ ਸਕੇ ਆ ਇਹ ਵੀ ਨਾਜ਼ ਕਰਨਾ ਇਹ ਵਿਤ ਕਰੇ ਨਹੀਂ ਰਹਿੰਦੇ ਇਹ ਮਿਟ ਜਾਂਦੇ ਹਨ ਭਜਨ ਵਿਆਪਕ ਵੀ ਹੋ ਸਕਦਾ ਹੈ ਸਮੋਹਕ ਇਕਾਥਾ ਕੀਰਤਨ اور ਵਾਹਿਗੁਰੂ ਮੰਤਰ ਦਾ ਜਬ ਸਮੋਹਕ ਵੀ ਹੋ ਸਕਦਾ ਹੈ ਪਰ ਵਿਅਕਤੀਗਤ ਵੀ ਹੋ ਸਕਦਾ ਹੈ اور ਵਿਅਕਤੀਗਤ ਲਾਜ਼ਮੀ ਹੈ ਜਪਣਾ ਸੀ ਦੁਸ਼ਟ ਦਮਨ ਨੋ ਫੇਮ ਕੌਣ ਚਲੇਗਾ ਕੱਲੇ ਕੋਈ ਵੀ ਨਹੀਂ ਜਪਣਾ ਸੀ ਪਾਂਡਵਾਨੋ ਉਧਰੀ ਚਲੇਗਾ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90 ਫੀਸਦੀ ॠषि ਮਨੇ ਉੱਥੇ ਹੀ ਜਪ ਤਪ ਕਰਦੇ ਨੇ ਔਰ ਕੱਲੇ ਕੀ ਕਲ ਚਾਹੀਦੀ ਹੈ ਇੱਕ ਤੇ ਇੱਕ ਕਲ ਦੇ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ। ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ। ਤੇ ਪਤਾ ਵੀ ਚਲੇਗਾ ਲੋਕੀ ਸਦਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੁ ਸੰਗ ਚੱਲਦਾ। ਲੋਕੀ ਤੇ ਕਹਿੰਦੇ ਨੇ ਬੜਾ ਦਾ ਨਹੀਂ ਅੰਦਰ ਤੇ ਬੜੀ ਬੇਈਮਾਨੀ ਚੱਲਦੀ ਹੈ। ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ? ਕੌਣ ਦੇਖਦੇ ਨੇ? ਇਕਾਂਤ ਦੀ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ। ਤੇ ਉਹ ਮਨ ਆਰਸੀ ਕੋਈ ਗੁਰਮੁਖ ਦੇਖੇ। ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੁੱਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੀ ਸ਼ੁੱਧੀ ਇਸ ਵਾਸਤੇ ਇਕਾਂਤ ਲਾਜ਼ਮੀ ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜਣੇ ਵਣ ਕੋਠੜੀ ਕੁੜਾਵਾ ਮਾਣਾ ਸੰਭਾਵ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦਿੰਦੀ ਪੁੱਤ ਜਣੇ ਵਣ ਕੋਠੜੀ ਭਾਈ ਗੁਰਦਾਸ ਸਿੰਘ ਦੀ વાਰ ਹੈ ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚ ਨੇ ਕੀ ਕਾਂਤ ਦੇਸ ਪੁਰਾਣੇ ਜ਼ਮਾਨੇ ਕੋਈ ਹੁਣ ਤੇ ਕਦਦਾਈ ਹੋਈ ਅੱਜ ਕਲ੍ਹ ਹੋਈ ਤਾਂ ਕੋਈ ਕੱਲ ਚਲੋ ਲੇਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਆਦ ਦੇ ਤੇ ਇਹ ਵੀ ਨਹੀਂ ਹੁੰਦਾ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਹੋ ਸਕਦਾ ਸੰਕੋਚ ਪੈਦਾ ਕਰ ਦੇ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦਾ ਜੇ ਬੁਥੇਰੇ ਲੋਕ ਖੜੇ ਹੋਣ ਇਸ ਤਰ੍ਹਾਂ ਜਨਮ ਦੇਵੇ ਸੰਕੋਚ ਪੈਦਾ ਹੋਵੇਗਾ ਇਹ ਉਦਾਹਰਣ ਮੈਂ ਦਿੰਦਾ ਨਹੀਂ ਹੁੰਦਾ ਪਰ ਕਿਉਂਕਿ ਭਾਇ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ ਕਿ ਇਹ ਰੈਸ਼ਲੀ ਨੂੰ ਸਮਝ ਲੈਣਾ ਉਹ ਤੋਂ ਜਣੇ ਵਣ ਕੋਠੜੀ ਇੱਕ ਗੋਪਤ ਕੋਠੜੀ ਦੇ ਜਨਮ ਦੇਂਦੀ ਇਹ ਬੱਚੇ ਨਾ ਸੜਕ ਤੇ ਨਹੀਂ ਦੇਂਦੀ ਬਾਜ਼ਾਰ ਵਿੱਚ ਨਹੀਂ ਦੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤੰਤੂ ਤਾਰੀਕ ਕੋਠੜੀ ਦੇ ਬਾਜ਼ਾਰ ਵੇਚ ਨਹੀਂ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਇਹ ਮਨ ਜਦ ਜੋਤ ਸਰੂਪ ਬਣਦਾ ਹੈ ਇਹ ਲਈ ਵਾਸਤਵਿਕਾਂਤ ਚਾਹੀਦੀ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ ਦਾਸ ਇੱਕ ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਇਥੇ ਹੀਰਾ ਕੁ ਡੈਮ ਬਣਿਆ ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ ਨਾਲ ਇੱਕ ਪਹਾੜੀ ਸੀ ਉੱਪਰ ਇੱਕ ਛੋਟਾ ਜਿਹਾ ਮੰਦਰ ਸੀ ਗੁੰਮਟੀ ਦੀਆਂ ਜਿਵੇਂ ਬਣਾ ਦੇ ਦਿਨ ਭਾਰਤ ਥਾਂ ਥਾਂ ਤੇ ਗੁੰਮਟੀਆਂ ਬਣੇ ਜਾਂਦੇ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋਂ ਖੂਨ ਹੋ ਗਿਆ ਸੀ ਮੈਂ ਅਖਾ ਮਿਤਰਾ ਮੇਰਾ ਆਵਣਾ ਕੋਈ ਅਕਸ਼ਗਨ ਹੋ ਗਿਆ ਹੈ ਕਹਿ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੋ ਆ ਗਏ ਮੇਰੀ ਤੇ ਕੋਈ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਨੇ ਮੈਂ ਖਬਰਿਆਂ ਖਬਰਿਆਂ ਅਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਹੈ ਕਹਿੰਦਾ ਹੋਰ ਮੈਂ ਅਬ ਸ਼ਬਦ ਨਹੀਂ ਕਹਿੰਦਾ ਵਿਧਾਥੇ ਨੂੰ ਇਹ ਹੀ ਮੰਜ਼ੂਰ ਸੀ ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸਦੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰ ਦੇ ਹੋ ਗਈ ਗਲਤੀ ਬੋਲ ਉਹ ਮੈਨੂੰ ਹੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੀਲਾ ਕੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਹ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਂ ਆਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਜ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਹ ਨੂੰ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਤੀ ਤੇ ਰਹੇ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਮ ਪਿਆਰ ਨਾਮ ਗੁਣਾ ਨਾਮ ਵਿਚਾਈ ਸੇਜ ਵਿਚਾਈ ਕੰਤ ਕੋ ਕੀਆ ਹਰ ਸੰਗਾਰ ਇਤੀ ਮੰਜਨਾ ਸਮਾਵਨੀ ਜੇ ਗਲ ਪੈਰਾ ਹਾਰ ਕੋਈ ਸ਼ਰਦਾਲੂ ਆਇਆ ਹੋਣਾ ਜ਼ਰੂਰ ਆਪ ਦੀ ਗਿਆਤ ਲਈ ਅਰਸ਼ ਕਰਾਂ ਤੇ ਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋਠਦਾ ਸੀ ਕਹਿੰਦਾ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਇਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ ਫੇਜੇ ਵਿਚਾਈ ਕੰਤ ਕੋ ਕੀਆ ਹਬ ਸਿੰਗਾਰ ਇਤੀ ਮੰਜਲਾ ਸਮਾਵ ਨਹੀਂ ਜੇ ਗਲ ਪੈਰਾ ਹਾਰ ਵੀ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਕਿ ਦੀਵਾਰ ਬਣ ਗਈ ਹਾਰ ਦੀਵਾਰ ਬਣ ਗਈ ਗਲ ਵਖੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਤੇ ਗੋੜ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅਜੇ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਦਿੱਕਿ ਕਿਦਰੀ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿ ਠੀਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਏ ਜੱਤ ਕਰਦੇ ਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਹਿਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਈ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਆਪ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲੇਗੀ ਤੈਨੂੰ ਲੱਗ ਜਾਏਗਾ उन्हें मेरा किधे शौक देख लिया बई योजना दे बंदी मैं टोल च ना तो चला भी आना कह ना जाया करें जब जा तो कोई खेड बन रही हो जाए अगर उधे मुंह को आप शब्द निकल गया तो लग जाएगा उधे तो हो जाएगा उस दिन के बाद फिर मैं थोड़ा जिम बीत भी हो गया और दुनिया च इस तरह की खेड बन दे, मैं देखता बन गई है कहीं ऐसी खेड नहीं ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਵਿੱਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਕਿਧਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾਂ ਹੁੰਦੀਆਂ ਰਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਲੈਂਦਾ ਮੈਂ ਵੀ ਸੰਗਤ ਵਿੱਚ ਕਹਿ ਦੇਣਾ ਇਹ ਕਰਿਆ ਕਰੋ ਪਰ ਕਲਿਆ ਕਰਿਆ ਕਰੋ ਅਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਆਉਂਦਾ ਹਾਂ ਆਲੋ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ ਹੈ ਸਿਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਾਈ ਕੋਈ ਹਰ ਜਾਈ ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਛੋੜੀਆਂ ਗੱਲਾਂ ਜੋੜ ਲਈਏ ਇਹ ਅਵਸਥਾ ਬਣेंगी ਇਹ ਬਣेंगी ਇਹ ਬਣेंगी ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੇ ਨਹੀਂ ਬਣਦੇ ਜਪ ਕੀਤਾ ਸੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣਾਈ ਜਪ ਕੀਤਾ ਸੀ ਕ੍ਰਿਸ਼ਨ ਨੇ ਕੁਝ ਖੇਡ ਹੋਰ ਬਣਾਈ ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਦੇ ਸਾਰਾ ਦਿਨ ਰੋਂਦੇ ਰਹਿੰਦੇ ਸਨ ਟੇਕੀ ਹੋ ਗਿਆ ਮੇਰੇ ਪੈਰਾਂ ਥੱਲੇ ਕੀੜੀ ਕਿਉਂ ਆ ਗਈ ਪਰ ਕ੍ਰਿਸ਼ਨ ਤੇ ਅਰਜਨ ਨੂੰ ਕੰਨ ਸ਼ਸਤਰ ਚੁੱਕ ਲੜਨਾ ਫੋਨ ਖਰਾਬ ਕਰਨਾ ਕੋਈ ਸੋਚ ਸਕਦਾ ਹੈ ਮਹਾਵੀਰ ਇੱਕ ਕੀੜੀ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸਨ हे ਪ੍ਰਭੂ ਮੇਰੇ ਕੋਲ ਕੀ ਹੋ ਗਿਆ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਚੰਕਾਰ ਰਹਾ ਮ ਹਿਲਤੇ ਦਰਗੁਯਸ ਹਲਾਲਸ ਬੁਰਦੰ ਬਸ਼ਮ ਸ਼ੇਗਿਰਦ ਪਿਆਰ ਨਾਲ ਸ਼ਮਾ ਨਾਲ ਦਿਆਨਾਰ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਇਹ ਮੇਲ ਵੀ ਨਹੀਂ ਕਹਿੰਦੀ ਗੱਲ। ਨਾਮ ਜਦ ਕੇ ਅਲਗ ਅਲਗ ਅਵਸਥਾ ਬਣ ਲਿਏ। ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇਹ ਬਣेंगी? ਨਹੀਂ ਬਣਦੀ। ਅਲਗ ਅਲਗ ਬਣਦੀ। ਕਿਸੇ ਦੇ ਅੰਦਰ ਕੁਝ ਬਣ ਜਾਂਦਾ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਲੇਕਿਨ ਫਿਰ ਵੀ ਮੈਂ ਅਰਜ਼ ਕਰਾਂ ਬਾਵੇਂ ਕੁਝ ਨਹੀਂ ਬਣਦਾ ਰਸ ਇੱਕੋ ਹੁੰਦਾ ਹੈ ਚਾਹ ਉਹ ਅੱਲਾ ਹੋ ਅੱਲਾ ਹੋ ਕਰਦੇ ਆ ਬਾਬਾ ਫਰੀਦ ਪਹੁੰਚਣ ਤੇ ਰਾਮ ਰਾਮ ਕਰਦੇ ਆ ਰਾਮਾਨੰਦ ਪਹੁੰਚਣ ਤੇ ਗੋਬਿੰਦ ਗੋਬਿੰਦ ਕਰਦੇ ਆ ਜੈਦੇਵ ਪਹੁੰਚਣ ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਹੈ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਸਿੱਧ ਪਦਨ ਇਹ ਕਹਿੰਦਾ ਗੋਬਿੰਦ ਗੋਬਿੰਦ ਜਪੋ ਫਰੀਦ ਕਹਿੰਦਾ ਅੱਲਾ ਹੋ ਅੱਲਾ ਹੋ ਅੱਲਾ ਹੋ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਸਤਨਾਮ ਦਾ ਜਪ ਕਰਦੇ ਨੇ ਨਾ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ ਇਹ ਵੀ ਮੈਲਸ ਕਰਦੇ ਆ ਜਿਹੜੇ ਬੈਠੇ ਨੇ ਗੁਰਗਨ ਸਾਹਿਬ ਦੇ ਤੇ ਕਿਹੜਾ-ਕਿਹੜਾ ਜਪਦੇ ਨੇ ਫਿਰ ਹੁਣ ਗੁਰਲਾ ਨੇ ਕਿਹਾ ਫੈਸਲਾ ਬਲਹਾਰੀ ਜਾਉ ਜੇਤੇ ਤੇਰੇ ਨਾਮ ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਹਾਂ ਕੁਰਬਾਨ ਹਾਂ ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਹਾਂ ਅਸੀਂ ਗੋਬਿੰਦ ਤੋਂ ਵੀ ਸਤਕੇ ਜਾਂਦੇ ਆ ਨਾਰਾਇਣ ਤੋਂ ਵੀ ਸਤਕੇ ਜਾਂਦੇ ਆ ਲੇਕਿਨ ਫਿਰ ਵੀ ਕੋਈ ਗੁਰਨਾਣਿਕ ਨੂੰ ਪੁੱਛ ਲਵੇ ਤੇ ਗੁਰਨਾਣਿਕ ਨੂੰ ਦੇਖ ਲਵੇ ਉਹ ਕੀ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਸੀ ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ ਧਿਕਸ਼ਤ ਕਰਨ ਦੀ ਪ੍ਰਥਾ ਚਲੀ ਉਹ ਇਸ ਤਰ੍ਹਾਂ ਚਲੀ ਚਰਨ ਧੋਏ ਰਹਿ ਆਸ ਕਰ ਚਰਣਾ ਅਮਰਤ ਸੇ ਖਾਂ ਪਿਲਾਇਆ ਚਰਣਾ ਅਮਰਤ ਦੇ ਕੇ ਸੇਕ ਬਣਾ ਲਿਆ ਤੇ ਆਖਿਆ ਹਣ ਵਾਹਿਗੁਰੂ ਜਪਾਂ ਸਿੱਖੀ ਦਾ ਦਾਇਰਾ ਵਧ ਗਿਆ ਤਾਂ 22 ਮਸੰਦ ਸਥਾਪਨ ਕੀਤੇ ਗਏ ਤੇ ਵੀ ਚਰਨ ਅਮਰਤ ਪੁਲਾ ਕੇ ਜੋ ਹੈ ਨਾਮ ਜਪੰਦੇ ਸ। ਲੇਕਿਨ ਇਹ ਮਸੰਦ भ्रष्ट ਹੋ ਗਏ। ਤੇ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅਗੇ ਕੀਤੇ। ਔਰ ਜੋ ਵਾਕਈ ਗੁਰਨਾਨਕ ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ ਜੋ ਗੁਰਨਾਨਕ ਨੇ ਕੀਤਾ ਸੀ ਤਾਂ ਪੰਜ ਪਿਆਰੇ ਮੌਲ ਮੰਤਰ ਗੁਰ ਮੰਤਰ ਜਪਨ ਨੂੰ ਕਹਿੰਦੇ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦ ਗਈ ਹੈ ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ ਕੋਈ ਹਰ ਜਣੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਿੱਖੀ ਜਾ ਸਕਦੀ ਹੈ ਅਵਸਥਾਵਾਂ ਕਿ ਕਿ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ ਹਰ ਇੱਕ ਰਿਆਲ ਅਲੱਗ ਅਲੱਗ ਬਣਦੀ ਹੈ ਤੇ ਵੀ ਮੈਚ ਕਰਦੀ ਹੈ ਖੇੜ ਅਲੱਗ ਅਲੱਗ ਬਣਦੀ ਹੈ ਨਹੀਂ ਕਿ ਸਾਰੇ ਦੁਨੀਆਂ ਦੇ અવਤਾਰ ਇੱਕੋ ਜਿਹੇ ਆਉਂਦੇ ਇੱਕੋ ਜਿਹੇ ਨਹੀਂ ਈਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰਦਾ ਕੋਈ ਤੇਰਾ ਕੋਟ ਖੋਵੇ ਜੀ ਤੂੰ ਕਮੀਜ਼ ਵੀ ਲਾ ਕੇ ਦੇ ਦੇ ਮੁਹੰਮਦ ਸਾਹਿਬ ਕਹਿੰਦੇ ਨਹੀਂ ਮੈਂ ਦੰਦ ਤੋੜ ਦੇਵਾਂਗਾ ਤਲਵਾਰ ਅੱਗੇ ਮੇਰੇ ਹੱਥੇ ਚ ਮੈਂ ਨਹੀਂ ਹੌਂਦਿਆਂ ਮੇਲ ਹੀ ਨਹੀਂ ਖਾਂਦੇ ਭਾਵੇਂ ਕੋਈ ਧਰਤੀ 'ਚ ਪੈਦਾ ਹੋਏ ਉਹਨਾਂ ਦੇ ਹੱਥ 'ਚ ਤਲਵਾਰ ਮੈਂ ਕਿਸੇ ਦੀ ਪੱਗ ਨਹੀਂ ਲਾਣੀ ਔਰ ਮੈਂ ਆਪਣੇ ਵੀ ਨਹੀਂ ਲਵਾਂਗਾ। صدیقਾ ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ ਉਹਨਾਂ ਦਾ 당 ਹੋ ਰਿਹਾ ਹੈ। ਤੋ ਉਹਨਾਂ ਕਹੇ ਮੁਹੰਮਦ ਸਾਹਿਬ ਨੂੰ ਗਲਤ ਕਹਿ દਈਏ ਕਤਾਈ ਗਲਤ ਹੈ। ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦੇ ਇਹ ਅਵਸਥਾ ਬਣੀ ਆਈ ਸਾਦੇ ਅੰਦਰ ਉਹ ਬਣੀ ਹੈ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ। ਰਾਮ ਦੇ ਅੰਦਰ ਆਪਣੀ ਬਣੀ ਹੈ। ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ 24 అవਤਾਰ ਹਿੰਦੂਆਂ ਦੇ ਵेनਿਕ ਜੈਸੇ ਨਹੀਂ ਨੇ ਇਕ ਜੈਸੇ ਨਹੀਂ ਐਨੇ ਭਗਤ ਬੈਠੇ ਨੇ ਗੁਰਗ੍ਰੰਥ ਸਾਹਿਬ ਦੇ ਵਿੱਚ ਇਕ ਜੈਸੇ ਨਹੀਂ ਨੇ ਇਹ ਵੀ ਮਹਿਸੂਸ ਕਰਦੇ ਵਖ ਵਖ ਪਰ ਕਰਿਆ ਹੈ ਨਾ ਇਸ ਵਾਸਤੇ মতभेद ਕਰਨ ਦੀ ਲੋੜ ਨਹੀਂ ਬਸ ਇਤਨਾ ਜਪੋ ਤ ਇਕੋ ਨਾਮਾ ਅਵਰ ਨਿਰਾਫਲ ਦਾ ਜਪਣਾ ਜੋ ਅਵਸਥਾ ਬਣੇਗੀ ਪ੍ਰਮਾਤਮਾ ਦੀ ਤਰਫੋਂ परमात्मा की तरफों की है झोली च फिर कबूल करना होगा अवस्था वक् वक् बनती रस रस इको बन है अवस्था वक् बनती अवस्था एक नहीं बनती अलग अलग बनती और ऐसा संसार का इतिहास पढ़ के असी जो है देख सकते हैं बिल्कुल अलग अलग बनते कोई ऐसा सोचता कि मैं ਹਰ ਇੱਕ ਦੇ ਚਰਨਾਂ ਦੀ ਖਾਕ ਬਣਨਾ ਕੁਝ ਐਸਾ ਵੀ ਸੋਚਦਾ ਹੈ हे ਪ੍ਰਭੂ ਮੈਂ ਤੇ ਤੇਰੇ ਸਿਰ ਦਾ ਵੀ ਤਾਜ ਬਣਨਾ ਆਪਣਾ ਆਪਣਾ ਢੰਗ ਆਪਣਾ ਆਪਣਾ ਤੌਰ ਤਰੀਕਾ ਹੈ ਮੈਂ ਪੜ ਰਿਆ ਸੀ ਮੌਲਾਨਾ ਰੂਮ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ ਖੁਦਾ ਮੈਂ ਉਹਨਾ ਫਕੀਰਾਂ ਚ ਨਹੀਂ ਆ ਤੇਰੇ ਕਦਮਾਂ ਦੀ ਖਾਕ ਬਣਾ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਹੋਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣਨਾ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣ ਨੂੰ ਤੇ ਇੰਜ ਲੱਗੇਗਾ ਤੇ ਹੰਕਾਰ ਦੀ ਬੂਹ ਬੜੀ ਹੰਕਾਰ ਦੀ ਬੂਹ ਪਰ ਉਸੇ ਹੀ ਸਮੇ ਉਸੇ ਹੀ ਸ਼ਹਿਰ ਦੇ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ਼ਰਾਹ ਚਨਾਰ ਕਿ ਸਲਾਮਤ ਨਾ ਕੋਣ ਰਸਤੇ ਦੇ ਵਿੱਚ ਇਸ ਢੰਗ ਨਾਲ ਚਲ ਕਿ ਤੇਰੇ ਚੱਲਣ ਦੀ ਹੌਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ। ਤੇਰਾ ਚੱਲਣਾ ਕਿਸੇ ਦਾ ਰਸਤਾ ਨਾ ਰੋਕੇ। ਅਜ ਰਹਾ ਚੁਨਾਰ ਕਿ ਸਲਾਮਤ ਨਾ ਕੋਨਦ ਬਾ ਹਲਕ ਚੁਨਾ ਧੀਕੇ ਕਿਆਮਤ ਨਾ ਕੋਨਦ ਹਲਕਤ ਦੇ ਇਸ ਢੰਗ ਨਾਲ ਰਹਿ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਣ ਅਗ ਨਾ ਲੱਗੇ। ਖੁਸ਼ਬੂ ਫੈਲੇ ਸੁਗੰਧੀ ਫੈਲੇ ਬਾ ਹਲਕ ਚੁਨਾ ਧੀਕੇ ਕਿਆਮਤ ਨਾ ਕੋਨਦ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅੱਗ ਲਾਉਣਗੇ ਕੁਛ ਨਾ ਕੁਛ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਛ ਤੇ ਭਾਂਬੜਵੱਛ ਜੋ ਹੈ ਬੱਲਣਗੇ ਅਜ ਰਹਾ ਚੋ ਨਾਰ ਕੇ ਸਲਾਮਤ ਨਾ ਕੋਨਦ ਬਾ ਖਲਕ ਚੋ ਨਾ ਰਹੀ ਕੇ ਕਿਆਮਤ ਨਾ ਕੋਨਦ ਦਰ ਮਸਜਿਦ ਗਰ ਰਵੇ ਕੇ ਚੋ ਨਾ ਜਾਉ ਕੇ ਤੋੜਾ ਦਰ ਪੇਸ਼ ਨਾ ਖਾਣਦ ਇਮਾਮਤ ਨਾ ਕੋਨਦ ਕਹਿੰਦੇ ਕਦੀ ਜੇ ਮਸਜਿਦ ਦੇ ਜਾ ਕੇ ਨਮਾਜ਼ ਪੜਨ ਦਾ ਖਿਆਲ ਆਵੇ ਨਾ अगे अगे होके नमाज ना पढ़ी मत तेन कोई इमाम बना दे इमाम वनू कबदा मुखी आगू तो खुदा घर भी नंबर वन बन की कोशिश करेंगा तो खुदा तो नंबर दो हो जाएगा फिर सब तो अखीर द नमाज पढ़ी ताकि तेरे नाम नो भी कोई ना जाने किसी को तो पता ही ना होफिज कहें जब कोई इस तरह करता किसी को कुछ ना पता होन ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨਹੀਂ ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਖੁਦਾ ਦੀ ਅੱਖਾਂ ਤੋਂ ਓਝਲ ਹੋ ਜਾਂਦਾ ਹੈ ਗੁਰੂ ਨਾਨਕ ਨੇ ਤੇ ਬੜਾ ਨਿਰਮਾਨ ਸ਼ਬਦ ਸਾਨੋ ਦੇ ਦਿੱਤਾ ਕੌਮੀ ਸਿੱਖ ਤੂੰ ਸਿੱਖਣਾ ਹੈ ਮਰਦੇ ਦਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖ ਦਾ ਮਤਲਬ ਹੈ ਮੈਂ ਸਿੱਖਣਾ ਚਾਹੁੰਦਾ ਹਾਂ ਅਜੇ ਵੀ ਸਿੱਖਣਾ ਚਾਹੁੰਦਾ ਮੈਂ ਪੂਰਾ ਨਹੀਂ ਜਾਣਦਾ ਇੰਨੀ ਤੇ ਗੱਲ ਹੈ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋ ਮਨੁੱਖੀ ਦੁਨੀਆ ਵਿੱਚ ਮਨੁੱਖੀ ਲਗਾਵ ਵਿੱਚ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋ ਬੁੱਢਾ ਵੀ ਹੋ ਗਿਆ ਸਿੱਖਾ ਮੈਂ ਅਜੇ ਵੀ ਸਿੱਖਣਾ ਚਾਹਦਾ ਸਿੱਖਣ ਨੂੰ ਬਹੁਤ ਕੁਝ ਹੈ ਮੈਂ ਕਿੱਥੇ ਪੂਰਾ ਸਿੱਖ ਸਕਦਾ ਇਸ ਵਾਸਤੇ ਹੰਕਾਰ ਤੇ ਸਿੱਖ ਨੂੰ ਫੱਬਦਾ ਹੀ ਨਹੀਂ ਪਰ ਮੈਂ ਅਰਸ਼ ਕਰਾਂ ਬੜਾ ਪਰਵਲ ਹੰਕਾਰ ਦੇਖਣ ਨੂੰ ਮਿਲਦਾ ਬਹੁਤ ਪਰਵਤ ਇਸੇ ਵਾਸਤੇ जितना टकराव जितनी तकरार जितने झगड़े इस छोटी जी कौम च ने बाकी कौम च नहीं हंकार नाम सतगुरु ने दिता सिख तो सिख है मरदे दम तक सिख है और अंदर भावना पैदा कर सिखना चाहना मैं फिर अर्ज करा एक दम बेच वाहेगुरु शब्द पूरा हो जाए दम दम सदा दा लेकिन जबान उचारण करे कि मन भी उस दम द आ जाए मन नहीं आता क्यों नहीं आार फिर मैं किसी वक्त करा क्योंकि इस वक्त खोल के नहीं बयान कर सकता समा भी काफी हो गया थानू लेट ना करिए जो कुछ सतगुरु ने सूझ बूझ दी मैं सामने जो है रख दी है भाने सारे नेद कर ਸੇਵਾ ਕਰਦੇ ਆਂ ਵੀ ਉਸ ਦੀ ਯਾਦ ਆ ਸਕਦੀ ਹੈ ਬਾਣੀ ਪੜਦੇ ਆਂ ਵੀ ਉਸ ਦੀ ਯਾਦ ਆ ਸਕਦੀ ਹੈ ਸੋਹ ਬਹਾਨੇ ਨੇ ਉਹਨੂੰ ਯਾਦ ਕਰਨ ਦੇ ਮੈਂ ਸੁਤੇ ਸੇਰੀ ਅਰਜ਼ ਕਰਦੇ ਆਂ ਮੈਂ ਜਿੰਨਾ ਕੋਲ ਪੜਦਾ ਰਿਆ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਬਤਾਂ ਕਿ ਕੋਲ ਬੈਠ ਗਏ ਬਲ ਬਲ ਜਾਉ ਸ਼ਾਮ ਸੁਨਰ ਕੇ ਅਕਥ ਕਥਾ ਜਾਂ ਕੀ ਬਾਤ ਸੁਨੇ ਸ਼ਿਆਮ ਰੰਗ ਉਸ ਨੂੰ ਕਹਿੰਦੇ ਬਹੁਤ ਕਾਲਾ ਵੀ ਨਾ ਹੋਵੇ ਸਾਵਰਾ ਉਹਨੂੰ ਸ਼ਿਆਮ ਰੰਗ ਕਹਿੰਦੇ ਇਸ ਰੰਗ ਦਾ ਭਰਿਆ ਹੋਇਆ ਖੇਤ ਮੈਂ ਇੱਕ ਘੰਟੇ ਰੋਂਦਾ ਹੋਇਆ ਬਾਬਾ ਬਲਵੰਤ ਸਿੰਘ ਨੂੰ ਦੇਖਿਆ हे ਪ੍ਰਭੂ ਬੜਾ ਤੂੰ ਸ਼ਾਮ ਸੁੰਦਰ ਹੁਣ ਬੈਂਗਣ ਸ਼ਾਮ ਸੁੰਦਰ ਉਦੋਂ ਮੈਨੂੰ ਇੰਜ ਲੱਗਿਆ ਸੀ ਅੱਦੇ ਪਾਗਲ ਨੇ ਯਕੀਨ ਜਾਣਾ ਮੈਂ ਪਾਗਲ ਦੇ ਨਾਲ ਰਹਿੰਦਾ ਪਿਆ ਮੈਨੂੰ ਇੰਜ ਖਿਆਲ ਆਇਆ ਸੀ ਬੱਲੇ ਬੱਲੇ ਜਾਉ ਸ਼ਾਮ ਸੁंदर ਕੋ ਬੈਂਗੜਾ ਨੂੰ ਪਈ ਜਾਂਦੇ। ਮੈਨੂੰ ਅਜੇ ਤਬ ਯਾਦ ਹੈ। ਹਰਦوار ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ। ਰਸਤੇ 'ਚ ਖੇਤ ਸੀ। ਉੱਥੇ ਹੀ ਬੈਠ ਗਏ। ਜਦ ਘੰਟਾ ਬੈਠੇ ਰਹੇ ਉਹਦੋਂ ਮੇਰੇ ਮਨ 'ਚ ਖਿਆਲ ਆਇਆ ਕਿ ਮੈਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ। ਯਕੀਨ ਨਾ ਜਾਣਾ ਉਹਦੋਂ ਇਹ ਖਿਆਲ ਆਇਆ ਛੋਟੀ ਮੇਰੀ ਉਮਰ ਸੀ। ਅੱਜ ਮੈਨੂੰ ਖਿਆਲ ਆਇਆ ਕਿ ਇੱਕ ਮਹਾਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ। ਨਾ ਸਮਝੀ ਪਤਾ ਨਹੀਂ ਸੀ ਬੋਧ ਨਹੀਂ ਸੀ ਹੁ ਬੈਂਗਣਾ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬਲ ਬਲ ਜਾਉ ਸ਼ਾਮ ਸੁਨਦਰ ਕੋ ਅਖਥ ਕਥਾ ਜਾਂ ਕੀ ਬਾਤ ਸੁਨੇ ਮੈਂ ਇੱਕ ਦੋ ਜਗ੍ਹਾ ਹੋਰ ਇਹ ਗੱਲ ਸੁਣਾਈ ਹੋਈ ਕਿ ਨਿਰਮਲਿਆ ਨੂੰ ਤਾਂ ਪਤਾ ਸੀ ਅਜ ਤਾ ਉਹ ਨੂੰ ਪਿਆ ਕਹਿੰਦਾ ਬੈਂਗਣਾ ਦੇ ਖੇੜ ਦੇ ਵਿੱਚ ਕੰਟਾ ਬੈਠੇ ਰਹੇ ਸਮਾਧੀ ਲੈ ਬਲ ਬਲ ਜਾਉ ਸ਼ਾਮ ਸੁਨਦਰ ਕੋ ਇਹ ਪ੍ਰਭੂ ਇਤਨਾ ਸੁੰਦਰ ਤੇਰਾ ਰੂਪ ਤੇ ਕਿਹੜਾ ਸੁੰਦਰ ਰੂਪ ਵੇਖਿਆ ਬੈਗਣਾ ਧਨੁਗੁਰ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਹੋ ਫੂਲ ਹੋਏ ਕੇ ਭਲੇ ਰਾਗ ਭੋਲੇ ਕਹੋ ਭੰਵਰ ਹੋਏ ਕੇ ਭਲੀ ਭਾਂਤ ਬੋਲੇ ਅਕਾਲ ਉਸਤਿ ਹੈ ਪ੍ਰਭੂ ਕਮਾਲ ਹੈ ਤੂੰ ਆਜ ਫੁੱਲ ਬਣ ਕੇ ਮੇਰੇ ਸਾਹਮਣੇ ਖੜਿਆ ਇੰਨਾ ਸੁੰਦਰ ਇਤਨਾ ਸੁੰਦਰ ਕੀ ਅਵਸਥਾ ਬਣਦੀ ਏ ਦੇਖ ਕੇ ਕੀ ਹਾਲਤ ਬਣਦੀ ਏ ਕਿ ਕਦੀ ਇੱਕ ਨਹੀਂ ਬਣਦੀ ਕਿਸੇ ਦੀ ਵੀ ਨਹੀਂ ਬਣਦੀ ਇਸ ਦੇ ਵਿੱਚ ਬੈਸਮਵਾਸੇ ਕੀ ਕਰਨੇ ਇਹ ਦੇਖ ਤਰਕ ਕੋ ਤਰਕੀ ਕਰਨੇ ਆਪ ਆਪਣੇ ਬੁੱਧ ਹੈ ਜੇਤੀ ਬਰਣਤ ਭਿੰਨ ਬਿੰਨ ਤਵੇ ਤੇ ਤਾਂ ਵੀਰੋ ਇਹ ਗੱਲ ਬਿਲਕੁਲ ਹਕੀਕਤ ਹੈ ਕਿ ਬਹੁਤ ਸਾਰੇ ਅਸੇ ਲੋਗ ਹੈ ਜਿਹੜੇ ਧਰਮ ਦੇ ਨਾਂ ਤੋਂ ਲੜਦੇ ਆ ਲੋਕਾਂ ਨੂੰ ਆਪਸ ਚ ਲੜਾਉਂਦੇ ਆ ਤੇ ਬਾਰੋਂ ਲੋਕਾਂ ਕੋਲੋਂ ਪੈਸੇ ਲੈ ਕੇ ਤੇ ਜਿਹੜੇ ਆਪਣੇ ਧਰਮ ਦੇ ਲੋਕ ਉਹਨਾਂ ਨੂੰ ਆਪਸ ਵਿੱਚ ਲੜਾਈ ਜਾਂਦੇ ਆ ਸਿਰਫ ਆਪਣੇ ਜ਼ਾਤੀ ਮਫਾਦ ਵਾਸਤੇ ਵੀਰੋ ਬਹੁਤ ਘੱਟ ਲੋਕ ਐਸੇ ਹੁੰਦੇ ਜਿਸ ਤਰ੍ਹਾਂ ਕਿ ਸੰਤ ਸਿੰਘ ਮਸਕੀਨ ਜੀ ਦੇ ਕਿ ਜਿਹੜੇ ਸਿਰਫ ਜਿਹਨਾਂ ਦਾ ਮਕਸਦ ਲੋਕਾਂ ਦੀ ਸਿਰਫ ਔਰ ਸਿਰਫ ਭਲਾਈ ਹੁੰਦਾ ਉਹਨਾਂ ਦਾ ਹੋਰ ਕੋਈ ਮਕਸਦ ਨਹੀਂ ਹੁੰਦਾ ਵੀਰੋ ਤੁਸੀਂ ਦੇਖ ਲਓ ਕਿ ਸੰਤ ਸਿੰਘ ਮਸਕੀਨ ਜੀ ਜਿਹੜੇ ਮਰਜ਼ੀ ਧਰਮ ਤੇ ਉਹਨਾਂ ਨਾਲ ਗੱਲ ਕਰ ਲਓ ਉਸ ਦੇ ਉਹਨਾਂ ਦਾ ਬਾਤ ਜਿਲ੍ਹੇਉ ਕਰਦੇ ਨਾ ਤੇ ਯਕੀਨ ਕਰੋ ਗਿਆਨ ਕਰਦੇ ਆ ਐਡਾ ਵਧੀਆ ਕਰਦੇ ਆ ਤੇ ਐਡੀ تفصیلی نہ ਕਰਦੇ ਆ ਕਦੀ ਉਹ ਨਫ਼ਰਤ ਦੇ ਨਾਲ ਨਹੀਂ ਬੋਲੇ ਕਿਸੇ ਧਰਮ ਦੇ ਖਿਲਾਫ ਤੇ ਵੀਰੋ ਇਹ ਬਹੁਤ ਹੀ اچھی ਗੱਲ ਹੈ ਐਂਦੇ ਗਿਆਨੀ ਐਂਦੇ ਵਿਦਵਾਨ ਬਹੁਤ ਘੱਟ ਹੁੰਦੇ ਆ ਜਿਹੜਾ ਮੁਹੱਬਤ ਦਾ ਦਰਸ ਦਿੰਦੇ ਆ ਮੁਹੱਬਤ ਦੀ ਸਿੱਖਿਆ ਦਿੰਦੇ ਆ ਬਾਕੀ ਜ਼ਿਆਦਾਤਰ ਲੋਕਾਂ ਦਾ ਮਕਸਦ ਇਹ ਹੀ ਹੁੰਦਾ ਜਿਹੜੇ ਜਿਹੜੇ ਲੋਕ ਸਾਡੇ ਧਰਮ ਦੇ ਦੂਸਰੇ ਧਰਮਾਂ ਨਾਲ ਬੁਰਾਈ ਕਹਿਣ ਉਹਨਾਂ ਦੇ ਮੁਖਾਲਫ ਬੋਲਣ ਉਹਨਾਂ ਦੇ ਜ਼ਿੰਦ ਵਿੱਚ ਨਫ਼ਰਤ ਹੀ ਫਲਉਂਦੇ ਆ ਇਸ ਕਰਕੇ ਵੀਰੋ ਹਮੇਸ਼ਾ ਕੋਸ਼ਿਸ਼ ਕਰੋ ਕਿ ਉਸ ਗਿਆਨੀ ਨੂੰ ਸੁਣੋ ਉਸ ਆਲਮ ਨੂੰ ਸੁਣੋ ਜਿਹੜਾ ਤੁਹਾਨੂੰ ਚੰਗੀ ਗੱਲ ਦੱਸਦਾ ਧਰਮਾਂ ਦੇ ਦਰਮਿਆਨ ਮੁਹੱਬਤ ਭਾਈਚਾਰਾ ਵਧਾਉਣ ਦੀ ਗੱਲ ਕਰਦਾ ਉਸ ਬੰਦੇ ਨੂੰ ਸੁਣੋ ਵੀਰੋ ਜਿਸ ਤਰ੍ਹਾਂ ਕਿ ਸੰਤ ਸਿੰਘ ਮਸਕੀਨ ਜੀ ਇਹਨਾਂ ਨੂੰ ਸਿਰਫ ਆਪਣੇ ਸਿੱਖ ਵੀਰ ਹੀ ਨਹੀਂ ਮੁਸਲਮਾਨ ਹਿੰਦੂ ਜਾਈ ਸਾਰੇ ਬੜਾ ਸੌਂਦੇ ਆ ਕਿਉਂ ਕਿਉਂ ਹਰ ਧਰਮ ਤੇ ਬਹੁਤ ਅੱਛਾ ਤੇ ਬਹੁਤ ਵਧੀਆ ਬੋਲਦੇ ਆ ਬਾਕੀ ਵੀਰੋ ਮੈਨੂੰ ਇੱਕ ਚੀਜ਼ ਦਾ ਬੜਾ ਦੁੱਖ ਹੈ ਕਿ ਕੁਝ ਸਿੱਖ ਵੀਰ ਐਸੇ ਨੇ ਜਿਹੜੇ ਕਮੈਂਟ ਕਰਦੇ ਆ ਤੇ ਬੜੇ ਨੇਗੇਟਿਵ ਤੇ ਬੜੇ ਗਲਤ ਗੱਲ ਕਮੈਂਟ ਕਰਦੇ ਆ ਜਿਹੜਾ ਕਿ ਸਲਾਮ ਦੇ ਬਾਰੇ ਸਾਡੇ ਮਜ਼ਬਦ ਦੇ ਬਾਰੇ ਅੱਲਾ ਪਾਗ ਦੀ ਜ਼ਾਤ ਦੇ ਬਾਰੇ ਬੜੀਆਂ ਹੀ ਅਜੀਬ ਗੱਲਾਂ ਕਰਦੇ ਵੀਰੋ ਉਹ ਕਮੈਂਟ ਪੜ੍ਹ ਕੇ ਬਹੁਤ ਦੁੱਖ ਹੁੰਦਾ ਵਾ ਲੇਕਿਨ ਵੀਰੋ ਮੈਨੂੰ ਇਸ ਚੀਜ਼ ਦਾ ਪਤਾ ਵਾ ਕਿ ਐਂਦੇ ਲੋਕ ਚੰਦ ਹੁੰਦੇ ਆ ਜਿਹੜੇ ਕਿ ਬੜੀ ਘਟੀਆਂ ਸੋਚ ਦੇ ਮਾਲਕ ਹੁੰਦੇ ਸਿਰਫ ਤੁਹਾਡੇ 'ਚ ਨਹੀਂ ਸਾਡੇ ਮੁਸਲਮਾਨਾਂ 'ਚ ਵੀ ਆਇਆ ਵਾ ਜਿਹੜੇ ਕਿ ਦੂਸਰੇ ਧਰਮ ਦੇ ਲੋਕਾਂ ਨੂੰ ਬੁਰਾ ਕਹਿੰਦੇ ਨਹੀਂ ਵੀਰੋ ਹਰ ਧਰਮ ਚੰਗਾ ਹੁੰਦਾ ਵਾ ਜਿਹੜੇ ਨੇਕ ਕੰਮ ਕਰਨ ਦੇ ਚੰਗੇ ਕੰਮ ਕਰਨ ਦੇ ਵੀਰੋ ਕਦੇ ਵੀ ਕਿਸੇ ਦੇ ਧਰਮ ਨੂੰ ਬੁਰਾ ਨਾ ਕਹੋ ਅਗਰ ਤੁਸੀਂ ਕਿਸੇ ਦੇ ਧਰਮ ਨੂੰ ਬੁਰਾ ਕਹੋਗੇ ਤੇ ਇਸ ਤਰ੍ਹਾਂ ਨਫਰਤ ਵਾਦੀ ਆ ਪਿਆਰ ਮੁਹੱਬਤ ਖਤਮ ਹੋ ਜਾਂਦਾ ਵੀਰੋ ਜਿਹੜੇ ਐਂਦੇ ਲੋਕ ਆ ਬਹੁਤ ਬੁਰਾ ਲੱਗਦਾ ਦਿਲ ਦੁਖਦਾ ਵਾ ਲੇਕਿਨ ਵੀਰੋ ਸਾਨੂੰ ਪਤਾ ਵਾ ਕਿ ਬਹੁਤ ਸਾਰੇ ਐਸੇ ਵੀ ਆਏ ਨੇ ਬਲਕਿ ਬਹੁਤ ਜ਼ਿਆਦਾ ਐਸੇ ਨੇ ਜਿਹੜੇ ਵੀਰੇ ਕਮੈਂਟ ਕਰਦੇ ਨੇ ਤੇ ਦੱਸਦੇ ਨੇ ਵੀਰੋ ਤੁਸੀਂ ਬਹੁਤ ਅੱਛਾ ਕੰਮ ਕਰਦੇ ਪਿਓ ਵੈਰੀ ਗੁੱਡ ਤੇ ਐਂਦੇ ਜਿਹੜੇ ਵੀਰ ਸਾਨੂੰ ਮੈਸੇਜ ਕਰਦੇ ਕਮੈਂਟ ਕਰਦੇ ਬੜਾ ਦਿਲ ਖੁਸ਼ ਹੁੰਦਾ ਜਿਹੜਾ ਤੇ ਅੱਛਾਈ ਕਰ ਦੱਸਦੇ ਨੇ ਕਿ ਯਾਰ ਤੁਸੀਂ ਸਾਡੇ ਜਿਹੜੇ ਗਿਆਨੀ ਵਿਦਵਾਨ ਸੰਤ ਸਿੰਘ ਮਸਕੀਨ ਜਣ ਨੂੰ ਸੁਣਦੇ ਹੋ ਇਹਨੇ ਅੱਛੇ ਤਰੀਕੇ ਨਾਲ ਫਿਰ ਤਫਸੀਲ ਨਾਲ ਗੱਲਬਾਤ ਵੀ ਕਰਦੇ ਹੋ ਬੜਾ ਅੱਛਾ ਲੱਗਦਾ ਵਿੱਚੋਂ ਸਿਰਫ ਚੰਦ ਐਸੇ ਨੇ ਜਿਹੜੇ ਬਹੁਤ ਨੈਗੇਟਿਵ ਕਮੈਂਟ ਕਰਦੇ ਆ ਤੇ ਉਹਨਾਂ ਤੋਂ ਦਿਲ ਥੋੜਾ ਜਿਹਾ ਦੁਖਦਾ ਵਾ ਲੇਕਿਨ ਵੀਰੋ ਮੈਂ ਹੈਰਾਨ ਹਾਂ ਉਹਨਾਂ ਲੋਕਾਂ ਤੋਂ ਕਿ ਜਿਹੜੇ ਸੰਤ ਸਿੰਘ ਮਸਕੀਨ ਵਰਗੇ ਗਿਆਨੀ ਨੇ ਸੁਣ ਕੇ ਵੀ ਉਹਨਾਂ ਦੇ ਅਕਲ ਕੰਮ ਨਹੀਂ ਕਰਦੀ ਜਾਂ ਇਸ ਤਰ੍ਹਾਂ ਦੇ ਪੁੱਠੀਆਂ ਗੱਲਾਂ ਕਰਨ ਤੋਂ ਬਾਜ਼ ਨਹੀਂ ਹੁੰਦੇ ਕਿ ਵੀਰੋ ਐਂਦੇ ਹਰ ਧਰਮ ਚੀ ਹੁੰਦੇ ਨੇ ਜਿਹੜੇ ਕਿ ਨਫਤਾਂ ਫਲਾਉਂਦੇ ਆ ਲੜਾਈ ਫਸਾਤ ਕਰਦੇ ਆ ਤੇ ਬੈਡ ਕਮੈਂਟ ਕਰਦੇ ਆ ਮੈਂ ਐਂਦੇ ਲੋਕਾਂ ਨੂੰ ਛੱਡੋ ਪਰੇ ਬਾਕੀ ਵੀਰੋ ਉਹਨਾਂ ਲੋਕਾਂ ਨੂੰ ਸਲੂਟ ਸਾਡਾ ਜਿਹੜਾ ਸਾਡੇ ਇਸ ਜਿਹੜਾ ਅਸੀਂ ਕੰਮ ਕਰ ਰਿਹਾ ਐ ਰੈਐਕਸ਼ਨ ਕਰ ਰਹੇ ਆ ਇਹਨੂੰ ਸਰਹੋਂਦੇ ਆ ਅੱਛਾ ਸਮਝਦੇ ਆ ਤੇ ਲਾਈਕ ਕਰਦੇ ਆ ਵੀਰੋ ਬਹੁਤ ਵਧੀਆ ਬਾਕੀ ਵੀਰੋ ਆ ਕਥਾ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰੋ ਆਪਣਾ ਰੱਖਿਓ ਧਿਆਰ ਸਾਰਾ ਖਿਆਲ ਰੱਬ ਰੱਖਾ